Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਚਿੱਠੀ ਪੱਤਰ ਰਚਨਾ। ਮੀਨਜ਼ ਜਿਹੜਾ ਚਿੱਠੀ ਪੱਤਰ ਆ, ਉਹ ਕਿਸ ਤਰੀਕੇ ਨਾਲ ਲਿਖਿਆ ਜਾਂਦਾ, ਕੀ ਹੁੰਦਾ ਹੈ, ਕਿਵੇਂ ਲਿਖਿਆ ਜਾਂਦਾ ਹੈ, ਪੂਰਾ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਇਸ ਪਰਸਪਰ ਆਸ਼ਰਿਤ ਯੁੱਗ ਵਿੱਚ, ਮੀਨਜ਼ ਜਿਹੜਾ ਅੱਜ ਕੱਲ੍ਹ ਦਾ ਯੁੱਗ ਹੈ, ਕਿਉਂਕਿ ਸਾਡੇ ਕੋਲ ਜਿਹੜੇ ਸਾਧਨ ਨੇ ਉਹ ਬਦਲ ਗਏ ਨੇ, ਇਸ ਕਰਕੇ ਚਿੱਠੀ ਪੱਤਰ ਦੀ ਜੀਵਨ ਦੇ ਕਈ ਸਿਲਸਿਲਿਆਂ ਵਿੱਚ ਜਿਹੜੀ ਲੋੜ ਹੈ ਉਹ ਫਿਰ ਵੀ ਸਾਨੂੰ ਮਹਿਸੂਸ ਹੁੰਦੀ ਹੈ। ਕੋਈ ਮਿੱਤਰ ਕਿਤੇ ਰਹਿ ਰਿਹਾ ਤੇ ਕੋਈ ਕਿਤੇ, ਕੋਈ ਚੀਜ਼ ਕਿਤੋਂ ਮੰਗਵਾਈ ਜਾ ਰਹੀ ਹੈ ਤੇ ਕੋਈ ਕਿਤੋਂ। ਕਈ ਵਾਰ ਕਿਸੇ ਅਫਸਰ ਨੂੰ ਵੀ ਜਿਹੜੀ ਚਿੱਠੀ ਹੈ ਉਹ ਲਿਖਣੀ ਪੈਂਦੀ ਹੈ ਤੇ ਕਈ ਵਾਰ ਇਹ ਹੁੰਦਾ ਵੀ ਕਿਸੇ ਦਾ ਦੁੱਖ ਸੁਣਨਾ ਪੈਂਦਾ ਹੈ। ਇਹ ਦੁੱਖ ਸੁੱਖ ਦੱਸਣਾ ਤੇ ਪੁੱਛਣਾ, ਚੀਜ਼ਾਂ ਵਸਤਾਂ ਦਾ ਆਰਡਰ ਦੇਣਾ ਤੇ ਲੈਣਾ, ਸ਼ਿਕਾਇਤਾਂ ਸੁਣਨੀਆਂ ਤੇ ਸੁਣਾਉਣੀਆਂ, ਇਹ ਸਾਰਾ ਕੁਝ ਆਹਮੋ ਸਾਹਮਣੇ ਬੈਠ ਕੇ ਮੂੰਹ ਜ਼ਬਾਨੀ ਸੰਭਵ ਨਹੀਂ ਹੁੰਦਾ। ਮੀਨਜ਼ ਦੇਖੋ, ਜੇ ਅਸੀਂ ਕਿਸੇ ਅਫਸਰ ਨੂੰ ਕੋਈ ਸ਼ਿਕਾਇਤ ਲਿਖਣੀ ਹੈ ਤਾਂ ਹੋ ਸਕਦਾ ਉਹ ਅਫਸਰ ਸਾਨੂੰ ਨਾ ਮਿਲੇ, ਇਸ ਕਰਕੇ ਅਸੀਂ ਉਹਨੂੰ ਚਿੱਠੀ ਪੱਤਰ ਲਿਖ ਸਕਦੇ ਹਾਂ। ਇਹ ਹਰ ਜੀਵ, ਭਾਵੇਂ ਕੋਈ ਮਰਦ ਹੈ ਜਾਂ ਇਸਤਰੀ ਹੈ, ਭਾਵੇਂ ਉਹ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਹੈ, ਬਟ ਚਿੱਠੀ ਪੱਤਰ ਦੀ ਜਿਹੜੀ ਲੋੜ ਆ ਉਹਨੂੰ ਹਮੇਸ਼ਾ ਰਹਿੰਦੀ ਹੈ। ਕੋਈ ਆਪ ਲਿਖੇ, ਕੋਈ ਕਿਸੇ ਕੋਲੋਂ ਲਿਖਵਾਏ, ਹਰ ਹਾਲ ਦੇ ਵਿੱਚ ਉਸਨੂੰ ਜਿਵੇਂ ਕਿਵੇਂ ਲੋੜ ਪੂਰੀ ਕਰਨੀ ਪੈਂਦੀ ਹੈ। ਹੁਣ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ? ਪਿੰਡਾਂ ਦੇ ਵਿੱਚ ਜਿਹੜੇ ਲੋਕ ਸੀ ਘੱਟ ਪੜ੍ਹੇ ਲਿਖੇ ਹੁੰਦੇ ਸੀ, ਇੱਕ ਅੱਧਾ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਸੀ ਤਾਂ ਚਿੱਠੀ ਉਹਦੇ ਕੋਲ ਲੈ ਕੇ ਜਾਂਦੇ ਸੀ ਪੜ੍ਹਨ ਵਾਸਤੇ, ਜਿਹੜੀ ਵੀ ਕੋਈ ਚਿੱਠੀ ਕਿਤੋਂ ਆਉਂਦੀ ਸੀ। ਚਿੱਠੀ ਪੱਤਰ ਦੀ ਇੰਨੀ ਮਹੱਤਤਾ ਦੇ ਹੁੰਦਿਆਂ ਹੋਇਆਂ ਸਮਝ ਨਹੀਂ ਆਉਂਦੀ ਕਿ ਕਿਉਂ ਵਿਦਿਆਰਥੀ ਦਸ ਬਾਰਾਂ ਸਾਲ ਸਕੂਲਾਂ ਕਾਲਜਾਂ ਵਿੱਚ ਲਾ ਕੇ ਵੀ ਤਕਨੀਕੀ ਤੌਰ 'ਤੇ ਜਿਹੜੀ ਇੱਕ ਠੀਕ ਹੈ ਤੇ ਸ਼ੈਲੀ ਵਜੋਂ ਪ੍ਰਭਾਵਸ਼ਾਲੀ ਚਿੱਠੀ ਨਹੀਂ ਲਿਖ ਸਕਦੇ। ਅੱਵਲ ਤਾਂ ਲਿਖਣੋਂ ਹੀ ਸੰਕੋਚ ਕਰਨਗੇ, ਅੱਵਲ ਤਾਂ ਮਤਲਬ ਅਸਲ ਤਾਂ ਵਿੱਚ ਤਾਂ ਉਹ ਲਿਖਣੋਂ ਹੀ ਸੰਕੋਚ ਕਰਨਗੇ, ਤੇ ਜੇ ਲਿਖਣਗੇ ਤਾਂ ਕਾਹਲੀ ਕਾਹਲੀ ਝਰੀਟਣਗੇ। ਝਰੀਟਣਗੇ ਦਾ ਮਤਲਬ ਹੁੰਦਾ ਵੀ ਲਿਖਣਗੇ, ਫਾਹਾ ਵੱਢਣਗੇ। ਉਸ ਸਸ਼ਕਤਾਸ਼ਾਹੀ ਲਿਖਤ ਨੂੰ ਸਮਝਣ ਲਈ ਕਈਆਂ ਨੂੰ ਸਿਰ ਖਪਾਉਣਾ ਪਏਗਾ। ਮੀਨਜ਼ ਹੁਣ ਜਦੋਂ ਉਹ 'ਚ ਸਪੈਲਿੰਗ ਮਿਸਟੇਕਸ ਹੋਣਗੀਆਂ, ਰਾਈਟਿੰਗ ਸੋਹਣੀ ਨਹੀਂ ਹੋਏਗੀ, ਤਾਂ ਸਿਰ ਖਪਾਈ ਵਾਲੀ ਗੱਲ ਹੋ ਜਾਂਦੀ ਹੈ। ਉਹ ਅਜੀਬ ਤਰੀਕੇ ਨਾਲ ਸ਼ੁਰੂ ਕਰਨਗੇ ਤੇ ਹੋਰ ਵੀ ਅਨੋਖੇ ਢੰਗ ਨਾਲ ਇਸ ਦਾ ਭੋਗ ਪਾਉਣਗੇ। ਭੋਗ ਪਾਉਣਗੇ ਇਹਦਾ ਮਤਲਬ ਹੁੰਦਾ ਕਿ ਉਹਦਾ ਐਂਡ ਕਰਨਗੇ। ਨਾ ਬੋਲੀ ਦੇ ਠੁੱਕ ਦਾ ਧਿਆਨ ਰੱਖਿਆ ਜਾਏਗਾ, ਬੋਲੀ ਦੇ ਠੁੱਕ ਦਾ ਮਤਲਬ ਕਿ ਕਿਹੜੀ ਜਿਹੜੀ ਬੋਲੀ ਹੈ ਉਸੀ ਨੇ ਵਰਤਣੀ ਹੈ, ਤੇ ਨਾ ਹੀ ਜਿਹੜੇ ਵਿਆਕਰਨਿਕ ਨਿਯਮ ਨੇ ਉਹਨਾਂ ਦਾ ਖਿਆਲ ਰੱਖਣਗੇ, ਤੇ ਨਾ ਹੀ ਵਾਕਾਂ ਦਾ ਕੋਈ ਹਿਸਾਬ ਕਿਤਾਬ ਰੱਖ ਸਕਦੇ ਨੇ ਉਹ, ਤੇ ਨਾ ਕੋਈ ਪੈਰਿਆਂ ਦੀ ਸੁਰਤਾਲ ਹੁੰਦੀ ਹੈ। ਬਸ ਜਿਵੇਂ ਉਧੜੇ ਗੁੱਧੜੇ ਵਿਚਾਰ ਨੇ ਉਹਨਾਂ ਨੂੰ ਜਜ਼ਬਾਤਾਂ ਦੇ ਵਹਿਣ ਦੇ ਵਿੱਚ ਉਹ ਨਰੜ ਦਿੰਦੇ ਨੇ, ਮੀਨਜ਼ ਜਿਵੇਂ ਦਿਲ ਕਰਦਾ ਉਵੇਂ ਲਿਖੀ ਜਾਂਦੇ ਨੇ। ਅਸਲ ਵਿੱਚ ਚਿੱਠੀ ਲਿਖਣਾ ਇੱਕ ਹੁਨਰ ਹੈ, ਇੱਕ ਸਕਿੱਲ ਹੈ, ਜਿਸ ਦੁਆਰਾ ਦਿਲੀ ਭਾਵਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਕਿਸੇ ਲਈ ਇਸ ਤਰ੍ਹਾਂ ਲਿਖਿਆ ਜਾਂਦਾ ਹੈ ਕਿ ਉਸ 'ਤੇ ਜਾਦੂ ਦਾ ਅਸਰ ਹੋਏ। ਇਸ ਹੁਨਰ ਵਿੱਚ ਤਾਕ ਹੋਣ ਲਈ ਉਚੇਰੇ ਅਭਿਆਸ ਦੇ ਨਾਲ ਨਾਲ ਕੁਝ ਜਿਹੜੀਆਂ ਗੱਲਾਂ ਨੇ ਉਹਨਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਇਕੱਲੀ ਜਾਣਕਾਰੀ ਹੋਣੀ ਜ਼ਰੂਰੀ ਨਹੀਂ, ਸਗੋਂ ਉਹਨਾਂ ਨੂੰ ਜਦੋਂ ਚਿੱਠੀ ਲਿਖਣੀ ਹੈ ਵਰਤੋਂ ਦੇ ਵਿੱਚ ਵੀ ਲੈ ਕੇ ਆਉਣਾ, ਮੀਨਸ ਉਹਦੇ ਅਕੋਰਡਿੰਗ ਜਿਹੜੀ ਚਿੱਠੀ ਹੈ ਉਹ ਲਿਖਣੀ ਹੈ। ਸਭ ਤੋਂ ਪਹਿਲਾਂ ਹੈ ਚਿੱਠੀ ਲਿਖਣ ਲੱਗਿਆਂ, ਵਿਸ਼ੇਸ਼ ਕਰਕੇ ਨਿੱਜੀ ਚਿੱਠੀ, ਮੀਨਸ ਜਿਹੜੀ ਆਪਣੀ ਪਰਸਨਲ ਲੈਟਰ ਹੁੰਦੀ ਹੈ, ਨਿੱਜੀ ਚਿੱਠੀ ਨੂੰ ਲਿਖਣ ਲੱਗਿਆਂ ਕੋਈ ਜਿਹੜਾ ਸਮੀ ਚੋਲਾ ਨਹੀਂ ਪਾ ਲੈਣਾ ਚਾਹੀਦਾ। ਮੀਨਸ ਕਿ ਇਹ ਨਹੀਂ ਹੈ ਵੀ ਹੋਰ ਹੀ ਅਸੀਂ ਕਹਾਣੀਆਂ ਪਾ ਰਹੇ ਹਾਂ, ਸਗੋਂ ਆਪਣੇ ਆਪ ਨੂੰ ਇਉਂ ਮਹਿਸੂਸ ਕਰਨਾ ਚਾਹੀਦਾ ਜਿਵੇਂ ਆਰਾਮ ਨਾਲ ਜਿਸ ਚਿੱਠੀ ਨੂੰ ਲਿਖੀ ਜਾ ਰਹੀ ਹੈ ਕਿ ਸਾਹਮਣੇ ਵਾਲਾ ਜਿਹਨੇ ਪੜ੍ਹਨੀ ਹੈ, ਐਂ ਲੱਗੇ ਕਿ ਆਹਮੋ ਸਾਹਮਣੇ ਬੈਠ ਕੇ ਗੱਲਾਂ ਕਰ ਰਹੇ ਹੋਈਏ। ਇਸ ਕਰਕੇ ਚਿੱਠੀ ਨੂੰ ਅੱਧੀ ਮੁਲਾਕਾਤ ਕਿਹਾ ਜਾਂਦਾ ਹੈ। ਮੀਨਜ਼ ਜਦੋਂ ਅਸੀਂ ਚਿੱਠੀ ਲਿਖਤੀ ਤਾਂ ਅਗਲੇ ਕੋਲ ਪਹੁੰਚ ਜਾਂਦੀ ਹੈ ਕਿ ਆਹਮੋ ਸਾਹਮਣੇ ਗੱਲ ਚਾਹੇ ਬੈਠ ਕੇ ਨਹੀਂ ਹੋਈ, ਪਰ ਚਿੱਠੀ ਦੇ ਜ਼ਰੀਏ ਜਿਹੜੀ ਅੱਧੀ ਮੁਲਾਕਾਤ ਹੈ ਹੋ ਜਾਂਦੀ ਹੈ। ਅਤੇ ਦੋਹਾਂ ਹਾਲਤਾਂ ਦੇ ਵਿੱਚ ਫਰਕ ਕੇਵਲ ਇੰਨਾ ਹੁੰਦਾ ਕਿ ਜਿੱਥੇ ਗੱਲਾਂ ਬਾਤਾਂ ਵਿੱਚ ਆਮ ਤੌਰ 'ਤੇ ਵਿਸਥਾਰ ਅਤੇ ਕਈ ਗੱਲਾਂ ਦਾ ਦੁਹਰਾਅ ਆ ਕੇ ਰਹਿੰਦਾ ਹੈ। ਮੀਨਜ਼ ਹੁਣ ਜਦੋਂ ਆਪਾਂ ਆਹਮੋ ਸਾਹਮਣੇ ਬੈਠ ਕੇ ਗੱਲਾਂ ਕਰ ਰਹੇ ਹਾਂ ਤਾਂ ਗੱਲਾਂ ਦੇ ਵਿੱਚ ਵਿਸਥਾਰ ਜ਼ਿਆਦਾ ਆ ਜਾਂਦਾ ਅਤੇ ਕਈ ਗੱਲਾਂ ਦੁਹਰਾਈਆਂ ਵੀ ਜਾਂਦੀਆਂ ਨੇ ਅਤੇ ਫਜ਼ੂਲ ਅਤੇ ਵਿਅਰਥ ਗੱਲਾਂ ਵੀ ਕਈ ਵਾਰ ਹੋ ਜਾਂਦੀਆਂ ਨੇ, ਪਰ ਲਿਖਤ ਦੇ ਵਿੱਚ ਸੰਖੇਪਤਾ ਅਤੇ ਭਾਵ ਭਰਪੂਰਤਾ ਹੁੰਦੀ ਹੈ। ਮੀਨਸ ਜਿਹੜੇ ਭਾਵ ਅਸੀਂ ਪ੍ਰਗਟ ਕਰਨਾ ਚਾਹੁੰਦੇ ਹਾਂ ਉਹ ਲਿਖੇ ਜਾਂਦੇ ਨੇ ਅਤੇ ਨਿਕੰਮੀਆਂ ਅਤੇ ਜਿਹੜੀਆਂ ਅਸੰਬੰਧਿਤ ਗੱਲਾਂ ਨੇ ਉਹਨਾਂ ਦਾ ਅਭਾਵ ਹੁੰਦਾ। ਅਭਾਵ ਦਾ ਮਤਲਬ ਕਿ ਉਹਨਾਂ ਨੂੰ ਇਹਦੇ ਵਿੱਚ ਨਹੀਂ ਲਿਖਿਆ ਜਾਂਦਾ। ਜੋ ਲਿਖਣਾ ਹੈ ਉਸ ਨੂੰ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਦਿਲ ਵਿੱਚ ਜਾਂ ਲਿਖ ਕੇ ਤਰਤੀਬ ਦੇਣੀ ਚਾਹੀਦੀ ਹੈ। ਇਹ ਨਾ ਹੋਏ ਕਿ ਜਿਹੜੀ ਜ਼ਰੂਰੀ ਗੱਲ ਹੈ ਉਹ ਰਹਿ ਜੇ ਅਤੇ ਜਿਹੜੀਆਂ ਗੱਲਾਂ ਗੈਰ ਜ਼ਰੂਰੀ ਹੋਣ ਉਹ ਅਸੀਂ ਚਿੱਠੀ ਦੇ ਵਿੱਚ ਲਿਖੀ ਜਾਈਏ। ਕਿਤੇ ਵਾਧੂ ਵਿਸਥਾਰ ਦੇ ਦਈਏ ਕਿਸੇ ਗੱਲ ਦਾ ਅਤੇ ਕਿਤੇ ਜਿਹੜੀ ਗੱਲ ਬਾਰੇ ਦੱਸਣਾ ਉਹ ਪੂਰੀ ਹੀ ਨਾ ਦੱਸੀ ਜਾਵੇ। ਪਿੱਛੋਂ ਸੁੱਝੀ ਨੋਟ ਲਿਖ ਕੇ ਸਭ ਤੋਂ ਅਖੀਰ 'ਤੇ ਲਿਖ ਦੇਣਾ ਚਾਹੀਦਾ ਹੈ। ਮਤਲਬ ਜੇ ਕੋਈ ਗੱਲ ਲਿਖਣ ਤੋਂ ਰਹਿ ਗਈ ਤਾਂ ਨੋਟ ਲਿਖਣਾ ਕਿ ਪਿੱਛੋਂ ਸੁੱਝੀ, ਮੀਨਸ ਕਿ ਬਾਅਦ ਦੇ ਵਿੱਚ ਦਿਮਾਗ ਦੇ ਵਿੱਚ ਗੱਲ ਆਈ ਜਾਂ ਧਿਆਨ ਦੇ ਵਿੱਚ ਆਇਆ, ਉਸ ਤੋਂ ਬਾਅਦ ਉਹ ਗੱਲ ਲਿਖ ਦੇਣੀ ਚਾਹੀਦੀ ਹੈ। ਫਿਰ ਤੀਸਰਾ ਪੁਆਇੰਟ ਹੈ, ਬੋਲੀ ਹੈ ਜਿਹੜੀ ਜਨ ਸਧਾਰਨ ਦੇ ਪੱਧਰ ਦੀ ਹੋਣੀ ਚਾਹੀਦੀ ਹੈ, ਮੀਨਜ਼ ਜਿਹੜੀ ਕਿ ਸਮਝ ਆਉਣ ਵਾਲੀ ਹੋਵੇ। ਉਹਦੇ ਵਿੱਚ ਕੋਈ ਜਿਹੜੇ ਟੈਕਨੀਕਲ ਸ਼ਬਦ ਨੇ, ਤਕਨੀਕੀ ਸ਼ਬਦ ਨੇ, ਉਹਨਾਂ ਦੀ ਵਰਤੋਂ ਤੋਂ ਗੁਰੇਜ਼ ਕੀਤਾ ਜਾਣਾ ਚਾਹੀਦਾ। ਅਤੇ ਨਾਲੇ ਇਸ ਕਿਸਮ ਦੀ ਜਿਹੜੀ ਚਿੱਠੀ ਹੈ ਤਾਂ ਉਹਨੂੰ ਦੇਖਣਾ, ਪਹਿਲਾਂ ਚਿੱਠੀ ਦੀ ਅਸੀਂ ਕਿਸਮ ਦੇਖਾਂਗੇ, ਉਹਦੇ ਅਕੋਰਡਿੰਗ ਹੀ ਜਿਹੜੀ ਭਾਸ਼ਾ ਬੋਲੀ ਅਸੀਂ ਵਰਤਣੀ ਹੈ ਉਹ ਧਿਆਨ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਰੱਖਣਾ ਹੈ। ਉਦਾਹਰਨ ਦੇ ਵਜੋਂ ਜੇ ਚਿੱਠੀ ਕਿਸੇ ਨਿੱਘੇ ਮਿੱਤਰ ਨੂੰ, ਮੀਨਜ਼ ਜਿਹੜਾ ਸਾਡਾ ਕਲੋਜ਼ ਫਰੈਂਡ ਹੁੰਦਾ ਹੈ, ਨੇੜੇ ਦਾ ਸਹੇਲੀ ਦੋਸਤ, ਉਹਨੂੰ ਲਿਖੀ ਜਾ ਰਹੀ ਹੈ ਤਾਂ ਸ਼ਬਦ ਖੁੱਲ੍ਹੇ ਖੁਲਾਸੇ ਅਤੇ ਨਿੱਘੇ ਹੋਣੇ ਚਾਹੀਦੇ ਹਨ। ਅਤੇ ਜੇ ਚਿੱਠੀ ਕਿਸੇ ਅਫਸਰ ਨੂੰ ਲਿਖੀ ਜਾ ਰਹੀ ਹੈ ਤਾਂ ਜਿਹੜੇ ਸ਼ਬਦ ਨੇ ਉਹ ਸਤਿਕਾਰ ਭਰੇ ਅਤੇ ਗੰਭੀਰ ਹੋਣੇ ਚਾਹੀਦੇ ਨੇ। ਹਰ ਹਾਲਤ ਦੇ ਵਿੱਚ ਜਿਹੜੀ ਬੋਲੀ ਹੈ ਉਹ ਵਿਆਕਰਣਕ ਇਕਾਈਆਂ ਤੋਂ ਰਹਿਤ, ਮੀਨਜ਼ ਵਿਆਕਰਣਕ ਪੱਖ ਤੋਂ ਸਹੀ ਹੋਣੀ ਚਾਹੀਦੀ ਹੈ। ਸ਼ਬਦ ਜੋੜ, ਜਿਹੜੀ ਸ਼ਬਦ ਚੋਣ ਹੈ ਉਹ ਬਹੁਤ ਢੁਕਵੀਂ ਹੋਣੀ ਚਾਹੀਦੀ ਹੈ, ਮੀਨਜ਼ ਉਹ ਸ਼ਬਦ ਹੀ ਲਿਖਣੇ ਨੇ ਜਿਹੜੇ ਉੱਥੇ ਢੁਕਵੇਂ ਹੋਣ ਅਤੇ ਉਹਨਾਂ ਦੇ ਭਾਵ ਅਰਥ ਹੋਣ। ਵਾਕ ਨਿੱਕੇ ਨਿੱਕੇ ਅਤੇ ਇੱਕ ਦੂਜੇ ਨਾਲ ਘਿਓ ਖਿਚੜੀ ਹੋ ਕੇ ਵਿਚਾਰ ਦੀ ਲੜੀ ਦੀਆਂ ਕੜੀਆਂ ਨੂੰ ਖੋਲ੍ਹਣ ਵਾਲੇ ਅਤੇ ਵਿਗਿਆਨਕ ਕਸਵੱਟੀ 'ਤੇ ਪੂਰੇ ਉਤਰਨ ਵਾਲੇ ਹੋਣੇ ਚਾਹੀਦੇ ਨੇ। ਮੀਨਜ਼ ਵਾਕ ਇਹ ਨਾ ਲੱਗਣ ਕਿ ਅਲੱਗ ਥਲੱਗ ਨੇ, ਸਗੋਂ ਲੱਗਣ ਵੀ ਪਹਿਲੇ ਵਾਕ ਦੇ ਨਾਲ ਦੂਸਰਾ ਵਾਕ ਮਿਲ ਰਿਹਾ।
ਕਹਿੰਦੇ ਨੇ ਕਿ ਜਿਹੜੀ ਸ਼ੈਲੀ ਹੈ, ਉਹ ਸ਼ਖਸੀਅਤ ਵਾਂਗ ਵੱਧ ਚੜ੍ਹ ਕੇ ਜਿਹੜੀ ਪ੍ਰਭਾਵਸ਼ਾਲੀ ਹੈ, ਉਹ ਸਾਨੂੰ ਬਣਾਉਣੀ ਚਾਹੀਦੀ ਹੈ। ਜਜ਼ਬਾਤ ਦੇ ਵਹਿਣ ਵਿੱਚ ਜੋ ਜੀ ਆਏ, ਉਹ ਸਾਨੂੰ ਨਹੀਂ ਲਿਖਣਾ ਚਾਹੀਦਾ ਅਤੇ ਇਹਨਾਂ ਗਲਤੀਆਂ ਤੋਂ ਬਚਣ ਦੇ ਲਈ ਜਿਹੜੀ ਚਿੱਠੀ ਹੈ, ਉਹਨੂੰ ਜਦੋਂ ਅਸੀਂ ਲਿਖ ਦਿੰਦੇ ਹਾਂ ਤਾਂ ਇੱਕ ਵਾਰ ਉਹਨੂੰ ਦੁਹਰਾ ਲੈਣਾ ਚਾਹੀਦਾ, ਮੀਨਸ ਪੜ੍ਹ ਲੈਣਾ ਚਾਹੀਦਾ ਕਿ ਕਿਤੇ ਕੋਈ ਜਿਹੜੀ ਗਲਤੀ ਹੈ, ਉਹ ਤੇ ਨਹੀਂ ਰਹਿ ਗਈ। ਲਿਖਤ ਸੁੰਦਰ ਹੋਣੀ ਚਾਹੀਦੀ ਹੈ, ਮਾਨੋ ਸ਼ਬਦਾਂ ਦੀ ਨੁਮਾਇਸ਼ ਲੱਗੀ ਹੋਵੇ। ਮੀਨਜ਼ ਜਿਵੇਂ ਅਸੀਂ ਕਿਤੇ ਕੋਈ ਨੁਮਾਇਸ਼ ਲੱਗੀ ਤੇ ਜਾਂਦੇ ਹਾਂ ਤਾਂ ਉੱਥੇ ਦੇਖਦੇ ਹਾਂ ਵੀ ਸਾਰਾ ਸਮਾਨ ਚਿਣਿਆ ਹੁੰਦਾ ਹੈ, ਜਾਂ ਤੁਸੀਂ ਕਹਿ ਲਓ ਵੀ ਜਿਵੇਂ ਮੋਤੀ ਚਿਣੇ ਹੋਣ, ਲਿਖਾਈ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਤਾਂ ਹੀ ਹੋ ਸਕਦਾ ਜੇ ਕਾਹਲ ਨਾ ਕੀਤੀ ਜਾਏ, ਮੀਨਜ਼ ਹੌਲੀ ਲਿਖਣੀ ਆ। ਚਿੱਠੀ ਨੂੰ ਪੈਨਸਲ ਨਾਲ ਨਾ ਲਿਖਿਆ ਜਾਏ ਅਤੇ ਜਿਹੜਾ ਅਸੀਂ ਕਾਗਜ਼ 'ਤੇ ਸਿਆਹੀ ਵਰਤਣੀ ਹੈ, ਉਹਦਾ ਵੀ ਧਿਆਨ ਰੱਖਿਆ ਜਾਏ ਕਿ ਕਿਸ ਤਰ੍ਹਾਂ ਦੀ ਸਿਆਹੀ ਹੈ ਅਤੇ ਕਿਸ ਤਰ੍ਹਾਂ ਦਾ ਕਾਗਜ਼ ਹੈ। ਚੰਗੀਆਂ ਚਿੱਠੀਆਂ ਨਾ ਕੇਵਲ ਆਪਸੀ ਸੰਬੰਧਾਂ ਨੂੰ ਪਕੇਰਾ ਕਰਦੀਆਂ ਨੇ, ਸਗੋਂ ਪਾਠਕ ਨੂੰ ਮੁੜ ਪੜ੍ਹਨ ਅਤੇ ਸਵਾਦ ਮਾਣਨ ਦਾ ਜਿਹੜਾ ਅਵਸਰ ਹੈ, ਉਹ ਵੀ ਦਿੰਦੀਆਂ ਹਨ। ਚਿੱਠੀਆਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਹਨ: ਨਿੱਜੀ ਚਿੱਠੀਆਂ, ਸਰਕਾਰੀ ਚਿੱਠੀਆਂ ਅਤੇ ਵਪਾਰਕ ਚਿੱਠੀਆਂ। ਪਹਿਲਾਂ ਅਸੀਂ ਗੱਲ ਕਰਾਂਗੇ ਨਿੱਜੀ ਚਿੱਠੀ ਬਾਰੇ। ਇਹ ਜਿਹੜੀਆਂ ਚਿੱਠੀਆਂ ਨੇ, ਸਾਕਾਂ ਅੰਗਾਂ, ਮੀਨਜ਼ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਨੇ, ਦੋਸਤਾਂ ਮਿੱਤਰਾਂ ਅਤੇ ਵਾਕਫਕਾਰਾਂ ਨੂੰ ਲਿਖੀਆਂ ਜਾਂਦੀਆਂ ਨੇ। ਵਾਕਫਕਾਰ ਹੁੰਦੇ ਨੇ ਸਾਡੇ ਜਾਣਕਾਰ। ਇਹ ਘਰੋਗੀ ਹੁੰਦੀਆਂ ਹਨ। ਘਰੋਗੀ ਮਤਲਬ ਘਰੇਲੂ, ਜਿਨ੍ਹਾਂ ਦੇ ਵਿੱਚ ਅਸੀਂ ਨਿੱਜੀ ਜਿਹੜਾ ਦੁੱਖ ਸੁੱਖ ਆ, ਉਹਨਾਂ ਨੂੰ ਪ੍ਰਗਟ ਕਰਦੇ ਹਾਂ। ਇਹ ਆਕਾਰ ਵਜੋਂ ਲੰਮੀਆਂ ਵੀ ਹੋ ਸਕਦੀਆਂ ਨੇ ਅਤੇ ਛੋਟੀਆਂ ਵੀ ਹੋ ਸਕਦੀਆਂ ਨੇ, ਕਿਉਂਕਿ ਇਹ ਡਿਪੈਂਡ ਕਰਦਾ ਕਿ ਸਾਡਾ ਜਿਹੜਾ ਸੁਨੇਹਾ ਪਹੁੰਚਾਉਣ ਵਾਲਾ ਜੋ ਅਸੀਂ ਨੇ ਲਿਖਣਾ, ਉਹ ਕਿਹੋ ਜਿਹਾ ਮੈਸੇਜ ਹੈ ਸਾਡਾ। ਹੁਣ ਛੋਟੀਆਂ ਕਿਹੜੀਆਂ ਹੋਣਗੀਆਂ? ਜਿਵੇਂ ਕੋਈ ਸੱਦਾ ਪੱਤਰ ਦੇਣਾ, ਵਧਾਈ ਪੱਤਰ ਜਾਂ ਸ਼ੋਕ ਪੱਤਰ, ਅਤੇ ਇਹਨਾਂ ਦੇ ਵਿੱਚ ਇੱਕ ਜਾਂ ਇੱਕ ਤੋਂ ਵੱਧ ਜਿਹੜੇ ਵਿਸ਼ੇ ਨੇ, ਉਹਨਾਂ ਨੂੰ ਅਸੀਂ ਲੈ ਸਕਦੇ ਹਾਂ, ਕਿਉਂਕਿ ਸਪੋਜ਼ ਕਰੋ ਅਸੀਂ ਸੱਦਾ ਪੱਤਰ ਲਿਖ ਰਹੇ ਹਾਂ ਤਾਂ ਅਸੀਂ ਨਾਲ ਪੂਰਾ ਲਿਖਾਂਗੇ ਕਿ ਕਾਹਦੇ ਬਾਰੇ ਲਿਖ ਰਹੇ ਹਾਂ, ਕਿਸ ਖੁਸ਼ੀ 'ਚ ਲਿਖ ਰਹੇ ਹਾਂ, ਅਤੇ ਨਾਲ ਕੋਈ ਹੋਰ ਜਿਹੜੀ ਅਗਲੀ ਗੱਲਬਾਤ ਹੁੰਦੀ ਹੈ ਜਾਂ ਅਗਲਾ ਪ੍ਰੋਗਰਾਮ ਹੁੰਦਾ, ਉਹ ਵੀ ਅਸੀਂ ਨਾਲ ਹੀ ਇਹਦੇ ਵਿੱਚ ਲਿਖ ਦਿੰਦੇ ਹਾਂ। ਅੱਗੇ ਹੈ ਸਰਕਾਰੀ ਚਿੱਠੀਆਂ। ਇਹ ਚਿੱਠੀਆਂ ਜਨਤਾ ਵੱਲੋਂ ਸਰਕਾਰੀ ਕਰਮਚਾਰੀਆਂ ਨੂੰ ਸਰਕਾਰੀ ਕੰਮ ਸੰਬੰਧੀ ਲਿਖੀਆਂ ਜਾਂਦੀਆਂ ਹਨ ਜਾਂ ਸਰਕਾਰੀ ਕਰਮਚਾਰੀਆਂ ਵੱਲੋਂ ਸਰਕਾਰੀ ਕੰਮ ਬਾਰੇ ਇੱਕ ਦੂਜੇ ਨੂੰ ਲਿਖੀਆਂ ਜਾਂਦੀਆਂ ਹਨ। ਅਜਿਹੀਆਂ ਚਿੱਠੀਆਂ ਦੇ ਲਿਖਣ ਵਾਲਿਆਂ ਵਿਚਕਾਰ ਨਿੱਜੀ ਵਾਕਫੀ ਦਾ ਹੋਣਾ ਜ਼ਰੂਰੀ ਨਹੀਂ। ਮੀਨਜ਼ ਹੁਣ ਜਿਹੜਾ ਅਫਸਰ ਹੁੰਦਾ ਸੀ, ਉਹਨੂੰ ਨਹੀਂ ਜਾਣਦੇ ਹੁੰਦੇ। ਵੈਸੇ ਪਤਾ ਹੁੰਦਾ ਕਿ ਹਾਂ, ਉਹ ਅਫਸਰ ਹੈ ਜਾਂ ਇਸ ਪੋਸਟ 'ਤੇ ਕੰਮ ਕਰਦਾ, ਬਟ ਅਸੀਂ ਉਹਨੂੰ ਪਰਸਨਲੀ ਨਹੀਂ ਜਾਣਦੇ ਹੁੰਦੇ। ਇਹ ਜਿਹੜੀਆਂ ਸਰਕਾਰੀ ਤੌਰ 'ਤੇ ਅਤੇ ਰਸਮੀ ਜਿਹੇ ਲਹਿਜੇ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਚਿੱਠੀਆਂ, ਇਸ ਲਈ ਇਹਨਾਂ ਵਿੱਚ ਕਿਸੇ ਕਿਸਮ ਦੀ ਕੋਈ ਜਿਹੜੀ ਫਾਲਤੂ ਗੱਲ ਲਿਖਣ ਦੀ ਗੁੰਜਾਇਸ਼ ਨਹੀਂ ਹੁੰਦੀ। ਹੁਣ ਇਹਦੇ 'ਚ ਅਸੀਂ ਆਪਣੀ ਨਾ ਕੋਈ ਘਰ ਦੀ ਗੱਲ ਸ਼ੇਅਰ ਕਰਾਂਗੇ ਅਤੇ ਨਾ ਪਰਸਨਲ। ਮੀਨਜ਼ ਜਿਹੜੀ ਗੱਲ ਦੇ ਬਾਬਤ ਅਸੀਂ ਲਿਖਣਾ ਚਾਹੁੰਦੇ ਹਾਂ, ਜਿਹੜੀ ਸਮੱਸਿਆ ਹੈ, ਜਿਹੜੀ ਸ਼ਿਕਾਇਤ ਹੈ, ਸਿਰਫ ਅਸੀਂ ਉਹਦੇ ਬਾਰੇ ਹੀ ਗੱਲ ਕਰਾਂਗੇ। ਇਹ ਸੰਖੇਪ ਹੁੰਦੀਆਂ ਹਨ ਅਤੇ ਆਮ ਤੌਰ 'ਤੇ ਇੱਕ ਪੱਤਰ ਵਿੱਚ ਇੱਕ ਹੀ ਗੱਲ ਲਿਖੀ ਜਾਂਦੀ ਹੈ, ਪਰ ਕਈ ਵਾਰ ਇੱਕ ਤੋਂ ਵਧੀਕ ਗੱਲਾਂ ਨੂੰ ਵੀ ਲਿਖ ਲਿਆ ਜਾਂਦਾ ਹੈ। ਕਦੋਂ? ਜਦੋਂ ਕੋਈ ਜ਼ਰੂਰਤ ਹੁੰਦੀ ਹੈ। ਤੀਸਰਾ ਹੈ ਵਪਾਰਕ ਚਿੱਠੀਆਂ। ਇਹ ਚਿੱਠੀਆਂ ਵਪਾਰ ਸੰਬੰਧੀ ਲਿਖੀਆਂ ਜਾਂਦੀਆਂ ਹਨ।
ਜਾਂ ਕੰਮਕਾਰ ਸੰਬੰਧੀ ਲਿਖੀਆਂ ਜਾਂਦੀਆਂ ਹਨ। ਜਿਵੇਂ ਇੱਕ ਵਪਾਰੀ ਦਾ ਦੂਸਰੇ ਵਪਾਰੀ ਨੂੰ ਜਾਂ ਕਿਸੇ ਗਾਹਕ ਦਾ ਫਰਮ ਨੂੰ ਲਿਖਣਾ। ਫਰਮ ਮੀਨਸ ਜਿੱਥੇ ਕਿਸੇ ਵੀ ਚੀਜ਼ ਦੀ ਪ੍ਰੋਡਕਸ਼ਨ ਹੁੰਦੀ ਹੈ, ਉਤਪਾਦਨ ਹੁੰਦਾ। ਇਹ ਬਹੁਤ ਹੱਦ ਤੱਕ ਜਿਹੜੀਆਂ ਰਸਮੀ ਜਿਹੀਆਂ ਚਿੱਠੀਆਂ ਹੁੰਦੀਆਂ ਨੇ, ਇਥੋਂ ਤੱਕ ਕਿ ਇਹਨਾਂ ਵਿੱਚ ਜਿਹੜੇ ਟਕਸਾਲੀ ਸ਼ਬਦ ਨੇ, ਵਾਕੰਸ਼ ਨੇ ਤੇ ਵਾਕ ਨੇ, ਉਹਨਾਂ ਨੂੰ ਹੀ ਵਰਤਿਆ ਜਾਂਦਾ। ਇਹਨਾਂ ਵਿੱਚ ਲਗਾ ਮਾਤਰਾ ਦਾ ਵੀ ਖਾਸ ਖਿਆਲ ਰੱਖਿਆ ਜਾਂਦਾ, ਕਿਉਂਕਿ ਭਾਵਾਂ ਵਿੱਚ ਫਰਕ ਪੈ ਜਾਣ ਦਾ ਡਰ ਹੁੰਦਾ ਹੈ। ਭਾਵਾਂ ਮੀਨਜ਼ ਜਿਹੜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਉਹਦੇ ਵਿੱਚ, ਭਾਵ ਅਰਥਾਂ ਦੇ ਵਿੱਚ। ਇਹ ਸਰਕਾਰੀ ਚਿੱਠੀਆਂ ਨਾਲੋਂ ਵੱਧ ਕੇ ਸੰਖੇਪ ਹੁੰਦੀਆਂ ਹਨ। ਮੀਨਸ ਇਹਨਾਂ ਦੇ ਵਿੱਚ ਹੋਰ ਵੀ ਸੰਖੇਪਤਾ ਨਾਲ ਗੱਲ ਕੀਤੀ ਜਾਂਦੀ ਹੈ, ਸ਼ਾਰਟ ਰੂਪ ਦੇ ਵਿੱਚ ਗੱਲ ਕੀਤੀ ਜਾਂਦੀ ਹੈ। ਆਮ ਤੌਰ 'ਤੇ ਇਹਨਾਂ ਵਿੱਚ ਇੱਕ ਚਿੱਠੀ ਇੱਕ ਵਿਸ਼ਾ ਵਾਲਾ ਨੇਮ 'ਤੇ ਅਮਲ ਕੀਤਾ ਜਾਂਦਾ। ਮੀਨਸ ਇੱਕ ਚਿੱਠੀ ਲਿਖਣੀ ਹੈ ਤਾਂ ਉਹਦੇ ਵਿੱਚ ਇੱਕ ਹੀ ਵਿਸ਼ਾ ਲੈਣਾ, ਇੱਕ ਹੀ ਵਿਸ਼ੇ 'ਤੇ ਗੱਲਬਾਤ ਕਰਨੀ ਹੈ। ਵਿਦਿਆਰਥੀਆਂ ਨੂੰ ਚਾਹੀਦਾ ਹੈ ਕਿ ਚਿੱਠੀ ਸ਼ੁਰੂ ਕਰਨ ਤੋਂ ਪਹਿਲਾਂ ਇਸ ਗੱਲ ਦਾ ਫੈਸਲਾ ਕਰ ਲੈਣ ਕਿ ਚਿੱਠੀ ਕਿਸ ਵੰਨਗੀ ਦੀ ਹੈ। ਵੰਨਗੀ ਦਾ ਮਤਲਬ ਹੁਣ ਤਿੰਨ ਤਰ੍ਹਾਂ ਦੀ ਅਸੀਂ ਗੱਲ ਕੀਤੀ ਸੀ, ਨਿੱਜੀ ਚਿੱਠੀ ਹੈ, ਸਰਕਾਰੀ ਚਿੱਠੀ ਹੈ ਜਾਂ ਵਪਾਰਕ ਹੈ। ਕਿਉਂਕਿ ਜੇਕਰ ਅਸੀਂ ਇਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਗਲਤੀ ਹੋ ਸਕਦੀ ਹੈ। ਤਕਨੀਕ ਵਜੋਂ ਚਿੱਠੀਆਂ ਨੂੰ ਅਸੀਂ ਪੰਜ ਹਿੱਸਿਆਂ ਦੇ ਵਿੱਚ ਵੰਡ ਸਕਦੇ ਹਾਂ। ਮੀਨਸ ਸਭ ਤੋਂ ਪਹਿਲਾਂ ਇਹਦੇ ਵਿੱਚ ਆਏਗਾ ਆਰੰਭ, ਚਿੱਠੀ ਦੀ ਸਟਾਰਟਿੰਗ, ਫਿਰ ਸੰਬੋਧਨੀ ਪਦ, ਕਿਹਨੂੰ ਅਸੀਂ ਸੰਬੋਧਨ ਕਰਕੇ ਜਿਹੜੀ ਚਿੱਠੀ ਆ ਉਹ ਲਿਖਣੀ ਹੈ, ਫਿਰ ਚਿੱਠੀ ਦਾ ਢਾਂਚਾ, ਢਾਂਚੇ ਦਾ ਮਤਲਬ ਜਿਹੜੀ ਅਸੀਂ ਗੱਲ ਕਹਿਣੀ ਇਹਦੇ ਵਿੱਚ ਉਹ ਲਿਖਣੀ ਆ, ਫਿਰ ਐਂਡ ਕਿਵੇਂ ਕਰਨਾ, ਫਿਰ ਸਿਰਨਾਵਾਂ, ਸਿਰਨਾਵਾਂ ਮਤਲਬ ਜਿਹਨੂੰ ਅਸੀਂ ਚਿੱਠੀ ਲਿਖਣੀ ਹੈ। ਨਿੱਜੀ ਚਿੱਠੀਆਂ ਵਿੱਚ ਕਈ ਵਾਰ ਸਭ ਤੋਂ ਪਹਿਲਾਂ ਚੋਟੀ ਉੱਤੇ, ਚੋਟੀ ਤੇ ਮੀਨਸ ਉੱਪਰ, ਸਭ ਤੋਂ ਉੱਪਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਾਂ ਓਮ ਆਦਿ ਸ਼ਬਦ ਲਿਖੇ ਜਾਂਦੇ ਹਨ, ਪਰ ਸਰਕਾਰੀ ਜਾਂ ਵਪਾਰਕ ਚਿੱਠੀਆਂ ਦੇ ਵਿੱਚ ਇਹ ਕੁਝ ਨਹੀਂ ਲਿਖਣਾ ਚਾਹੀਦਾ। ਅਜਿਹੀਆਂ ਚਿੱਠੀਆਂ ਦੇ ਵਿੱਚ ਟੌਪ ਦੇ ਉੱਪਰ, ਮੀਨਸ ਬਿਲਕੁਲ ਉੱਪਰ ਸੱਜੇ ਪਾਸੇ ਚਿੱਠੀ ਦਾ ਜਿਹੜਾ ਨੰਬਰ ਹੈ ਉਹ ਜ਼ਰੂਰ ਪਾ ਦੇਣਾ ਚਾਹੀਦਾ, ਤਾਂ ਜੋ ਲੋੜ ਪੈਣ 'ਤੇ ਹਵਾਲਾ ਦਿੱਤਾ ਜਾ ਸਕੇ। ਹਵਾਲਾ ਦੇਣ ਦਾ ਮਤਲਬ ਹੁੰਦਾ ਵੀ ਕਈ ਵਾਰ ਜਿਹੜੀ ਅਸੀਂ ਸ਼ਿਕਾਇਤ ਦਰਜ ਕਰਵਾਈ ਹੁੰਦੀ ਹੈ ਉਹਦੇ 'ਤੇ ਕੋਈ ਅਮਲ ਨਹੀਂ ਕੀਤਾ ਜਾਂਦਾ, ਤਾਂ ਅਸੀਂ ਉੱਥੇ ਪਾ ਸਕਦੇ ਕਿ ਪਹਿਲਾਂ ਵੀ ਅਸੀਂ ਤੁਹਾਨੂੰ ਜਿਹੜੀ ਇੰਨੀ ਚਿੱਠੀ ਨੰਬਰ ਪਾ ਚੁੱਕੇ ਹਾਂ ਅਤੇ ਇਹ ਰਿਮਾਈਂਡਰ ਹੈ, ਇੱਕ ਤਰੀਕੇ ਨਾਲ ਯਾਦ ਪੱਤਰ ਹੈ ਤੁਹਾਨੂੰ। ਹੁਣ ਇਮਤਿਹਾਨ ਦੇ ਵਿੱਚ ਵੀ ਕੋਈ ਵੀ ਜਿਹੜਾ ਇੱਕ ਓੰਕਾਰ ਜਾਂ ਓਮ ਸ਼ਬਦ ਹੈ ਉਹ ਲਿਖਣ ਦੀ ਮਨਾਹੀ ਹੁੰਦੀ ਹੈ, ਕੋਈ ਵੀ ਬੱਚਾ ਨਹੀਂ ਲਿਖ ਸਕੇਗਾ। ਫਿਰ ਨਿੱਜੀ ਚਿੱਠੀ ਦੇ ਸੱਜੇ ਪਾਸੇ ਉੱਪਰ ਲਿਖਣ ਵਾਲੇ ਦਾ ਪਤਾ ਤੇ ਤਰੀਕ ਲਿਖੀ ਜਾਂਦੀ ਹੈ। ਮੀਨਸ ਜਿਹੜੀ ਪਰਸਨਲ ਚਿੱਠੀ ਅਸੀਂ ਲਿਖਦੇ ਹਾਂ ਤਾਂ ਉਹਦੇ ਸੱਜੇ ਪਾਸੇ ਬਿਲਕੁਲ ਉੱਪਰ ਐਡਰੈਸ ਤੇ ਡੇਟ ਲਿਖੀ ਜਾਂਦੀ ਹੈ। ਫਿਰ ਜਦੋਂ ਇਮਤਿਹਾਨ ਦੇ ਵਿੱਚ ਅਸੀਂ ਲਿਖਣੀ ਹੈ ਨਿੱਜੀ ਚਿੱਠੀ ਤਾਂ ਉੱਥੇ ਅਸੀਂ ਲਿਖਦੇ ਹਾਂ ਪ੍ਰੀਖਿਆ ਭਵਨ ਕੇਂਦਰ ਊੜਾ ਆੜਾ ਈੜੀ ਤੇ ਨਾਲ ਅਸੀਂ ਡੇਟ ਪਾ ਦਿੰਦੇ ਹਾਂ।
ਕਿਉਂਕਿ ਜਿਹੜਾ ਇਹ ਐਡਰੈਸ ਹੈ, ਜੇ ਤਾਂ ਅਸੀਂ ਪਰਸਨਲੀ, ਮੀਨਜ਼ ਅਸੀਂ ਵਿਦਿਆਰਥੀ ਨਹੀਂ ਹੈਗੇ, ਅਸੀਂ ਪਰਸਨਲੀ ਕਿਸੇ ਨੂੰ ਚਿੱਠੀ ਲਿਖਣੀ ਹੈ ਤਾਂ ਇਹ ਚੀਜ਼ ਦੀ ਵਰਤੋਂ ਕਰਾਂਗੇ। ਬਟ ਐਜ ਏ ਸਟੂਡੈਂਟ ਜਦੋਂ ਪੇਪਰ ਦੇ ਵਿੱਚ ਲਿਖਣਾ ਤਾਂ ਉੱਥੇ ਬੱਚਾ ਕੋਈ ਵੀ ਐਡਰੈਸ ਮੈਂਸ਼ਨ ਨਹੀਂ ਕਰੇਗਾ, ਇਹ ਚੀਜ਼ਾਂ ਨੂੰ ਲਿਖੇਗਾ। ਪਰ ਸਰਕਾਰੀ ਜਾਂ ਵਪਾਰਕ ਚਿੱਠੀਆਂ ਵਿੱਚ ਕਈ ਵਾਰ ਜਿਹੜਾ ਪਤਾ ਹੇਠਾਂ ਸਮਾਪਤ ਹੋਣ ਤੇ ਨਾਂ ਦੇ ਨਾਲ ਲਿਖਿਆ ਜਾਂਦਾ ਹੈ ਅਤੇ ਲਿਖਣ ਦੀ ਜਿਹੜੀ ਤਰੀਕ ਹੈ ਉਹ ਖੱਬੇ ਪਾਸੇ ਪਾਈ ਜਾਂਦੀ ਹੈ। ਹੁਣ ਅਸੀਂ ਉੱਥੇ ਜਦ ਚਿੱਠੀ ਨੂੰ ਲਿਖ ਦਿਆਂਗੇ ਤਾਂ ਲਿਖਾਂਗੇ ਆਪ ਜੀ ਦਾ ਵਿਸ਼ਵਾਸ ਪਾਤਰ ਜੋ ਵੀ ਹੈ, ਨਾਲ ਥੋੜ੍ਹਾ ਜਿਹਾ ਜਿੱਥੋਂ ਦਾ ਰਹਿਣ ਵਾਲਾ ਸ਼ਹਿਰ ਅਤੇ ਨਾਲ ਇੱਥੇ ਡੇਟ ਲਿਖ ਦਿੱਤੀ ਜਾਂਦੀ ਹੈ। ਪਤਾ ਲਿਖਣ ਲੱਗਿਆਂ ਜਿਹੜੇ ਵਿਸ਼ਰਾਮ ਚਿੰਨ੍ਹ ਨੇ ਉਹ ਜ਼ਰੂਰ ਵਰਤੇ ਜਾਣੇ ਚਾਹੀਦੇ ਹਨ, ਜਿਵੇਂ ਕਿ ਇੱਥੇ ਕੌਮਾ ਲੱਗ ਰਿਹਾ ਅਤੇ ਐਂਡ ਹੋ ਗਿਆ, ਉੱਥੇ ਡੰਡੀ ਲੱਗੇਗੀ। ਫਿਰ ਜਿਹੜੀ ਸਰਕਾਰੀ ਜਾਂ ਵਪਾਰਕ ਚਿੱਠੀਆਂ ਨੇ ਉਹਦੇ ਵਿੱਚ ਹੇਠਾਂ ਨਾਂ ਦੇ ਨਾਲ ਦਿੱਤੇ ਗਏ ਪਤੇ ਥੱਲੇ ਜਿਹੜੀ ਤਰੀਕ ਆ ਉਹ ਨਹੀਂ ਲਿਖੀ ਜਾਂਦੀ, ਸਗੋਂ ਜਿਹੜੀ ਅਖੀਰਲੀ ਜਾਂ ਇਸ ਤੋਂ ਪਿਛਲੀ ਸਤਰ ਹੈ ਉਹਦੇ ਬਰਾਬਰ ਖੱਬੇ ਪਾਸੇ ਲਿਖਣੀ ਚਾਹੀਦੀ ਹੈ। ਫਿਰ ਸੰਬੋਧਨੀ ਪਦ, ਚਿੱਠੀ ਦੇ ਇਸ ਭਾਗ ਵਿੱਚ ਸੰਬੋਧਨ ਕੀਤਾ ਜਾਂਦਾ ਹੈ। ਸੰਬੋਧਨ ਮਤਲਬ ਜਿਹਨੂੰ ਅਸੀਂ ਚਿੱਠੀ ਲਿਖ ਰਹੇ ਹਾਂ। ਇਹ ਸੰਬੋਧਨੀ ਸ਼ਬਦ ਉੱਪਰ ਪਤੇ ਨਾਲ ਲਿਖੀ ਹੋਈ ਤਰੀਕ ਵਾਲੀ ਤੋਂ ਅਗਲੀ ਸਤਰ ਵਿੱਚ, ਮੀਨਸ ਅਗਲੀ ਲਾਈਨ ਵਿੱਚ ਹਾਸ਼ੀਆ ਛੱਡ ਕੇ ਖੱਬੀ ਚੂਕ ਵਿੱਚ, ਮੀਨਸ ਖੱਬੇ ਪਾਸੇ ਲਿਖੇ ਜਾਂਦੇ ਹਨ। ਇਹ ਉਸ ਵਿਅਕਤੀ ਨਾਲ ਰਿਸ਼ਤੇ ਅਨੁਸਾਰ ਤੇ ਉਹਦੀ ਸ਼ਾਨ ਅਨੁਸਾਰ ਹੋਣੇ ਚਾਹੀਦੇ ਹਨ। ਮੀਨਸ ਕਿ ਚਿੱਠੀ ਅਸੀਂ ਵੱਡੇ ਨੂੰ ਜਾਂ ਛੋਟੇ ਨੂੰ ਕਿਹਨੂੰ ਲਿਖ ਰਹੇ ਹਾਂ ਤੇ ਉਹ ਸਾਡਾ ਕੌਣ ਲੱਗਦਾ, ਕੀ ਰਿਸ਼ਤਾ ਉਹਦੇ ਨਾਲ ਸਾਡਾ, ਜਿਸ ਨੂੰ ਅਸੀਂ ਚਿੱਠੀ ਲਿਖ ਰਹੇ ਹਾਂ। ਤੇ ਇਹਨਾਂ ਸ਼ਬਦਾਂ ਦੇ ਅੰਤ ਵਿੱਚ ਕੌਮਾ ਪਾਇਆ ਜਾਂਦਾ ਹੈ। ਤੇ ਇਸ ਸੰਬੰਧ ਵਿੱਚ ਅਸੀਂ ਜਿਹੜੀਆਂ ਕੁਛ ਉਦਾਹਰਨਾਂ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਨਿੱਜੀ ਚਿੱਠੀਆਂ ਦੇ ਸੰਬੋਧਨੀ ਪਦ, ਮੀਨਸ ਜੇ ਨਿੱਜੀ ਚਿੱਠੀ ਲਿਖਣੀ ਹੈ ਤਾਂ ਕਿਵੇਂ ਲਿਖਣਾ। ਹੁਣ ਇੱਧਰ ਹੈ ਪੱਤਰਵਾਚਕ, ਜਿਵੇਂ ਵੱਡੇ ਸੰਬੰਧੀ ਨੇ ਸਾਡੇ ਮਾਤਾ ਪਿਤਾ ਨੇ, ਕੋਈ ਸਾਡੇ ਚਾਚਾ ਜੀ ਨੇ, ਅਧਿਆਪਕ ਨੇ ਤੇ ਡਾਕਟਰ ਵਗੈਰਾ, ਤਾਂ ਅਸੀਂ ਉਹਨਾਂ ਨੂੰ ਕਿਵੇਂ ਲਿਖਾਂਗੇ? ਸਤਿਕਾਰਯੋਗ ਜਾਂ ਮਾਣਯੋਗ। ਉਸ ਤੋਂ ਬਾਅਦ ਜਿਹੜਾ ਰਿਸ਼ਤਾ ਹੈ, ਜਿਵੇਂ ਮਾਤਾ ਜੀ, ਪਿਤਾ ਜੀ, ਸਤਿਕਾਰਯੋਗ ਚਾਚਾ ਜੀ, ਮਾਣਯੋਗ ਪ੍ਰੋਫੈਸਰ ਸਾਹਿਬ, ਸਤਿਕਾਰਯੋਗ ਡਾਕਟਰ ਸਾਹਿਬ। ਮੀਨਜ਼ ਅਸੀਂ ਉਹਦੇ ਅਕੋਰਡਿੰਗ ਮਾਣਯੋਗ ਜਾਂ ਜਿਹੜਾ ਸਤਿਕਾਰਯੋਗ ਸ਼ਬਦ ਹੈ ਉਹਦੀ ਵਰਤੋਂ ਕਰਨੀ ਆ। ਫਿਰ ਹਾਣ ਦੇ, ਮੀਨਜ਼ ਜਿਹੜੇ ਸਾਡੇ ਫਰੈਂਡ ਸਰਕਲ ਨੇ, ਸਾਡੇ ਉਮਰ ਦੇ ਨੇ ਮਿੱਤਰ ਸਾਡੇ, ਕੋਈ ਸਹੇਲੀ, ਭੈਣ ਭਰਾ, ਉਹਨਾਂ ਦੇ ਲਈ ਤਾਂ ਅਸੀਂ ਉਹਨਾਂ ਨੂੰ ਕੀ ਲਿਖਾਂਗੇ? ਮੇਰੇ ਪਿਆਰੇ। ਫਿਰ ਉਸਦਾ ਕੋਈ ਛੋਟਾ ਨਾਂ ਜਾਂ ਜਿਹੜਾ ਕੋਈ ਅੱਧਾ ਨਾਂ, ਉਹਦਾ ਪੂਰਾ ਨਾਂ ਵੀ ਅਸੀਂ ਲਿਖ ਸਕਦੇ ਹਾਂ, ਜਿਵੇਂ ਕਿ ਵੀਰ ਲਈ ਮੇਰੇ ਪਿਆਰੇ ਸੁਰਜੀਤ, ਜੇ ਭਰਾ ਹੈ ਤਾਂ ਮੇਰੇ ਪਿਆਰੇ ਸੁਰਜੀਤ, ਭੈਣ ਦੇ ਲਈ ਪਿਆਰੀ ਰਜਿੰਦਰ, ਮਿੱਤਰ ਦੇ ਲਈ ਮੇਰੇ ਪਿਆਰੇ ਮਿੱਤਰ ਰਾਕੇਸ਼ ਜਾਂ ਪਿਆਰੇ ਰਾਕੇਸ਼, ਸਹੇਲੀ ਦੇ ਲਈ ਪਿਆਰੀ ਦੀਪੀ, ਇਹ ਸ਼ਬਦ ਅਸੀਂ ਲਿਖ ਸਕਦੇ ਹਾਂ। ਫਿਰ ਛੋਟੇ ਜਿਵੇਂ ਕੋਈ ਭੈਣ ਭਰਾ, ਧੀ ਪੁੱਤ, ਕੋਈ ਭਤੀਜਾ, ਭਾਣਜਾ ਜੋ ਵੀ ਹੈਗਾ ਹੈ, ਤਾਂ ਉਹਨਾਂ ਦੇ ਲਈ ਕੀ ਲਿਖਣਾ ਹੈ? ਪਿਆਰੇ ਜਾਂ ਪਿਆਰੀ ਲਿਖ ਕੇ ਘੋਗੀ। ਘੋਗੀ ਮੀਨਜ਼ ਜਿਹੜਾ ਉਹਦਾ ਨਾਂ ਘਰ ਦੇ ਵਿੱਚ ਲਿਆ ਜਾਂਦਾ, ਜਿਵੇਂ ਬੱਚਿਆਂ ਦੇ ਪਿਆਰ ਨਾਲ ਕੋਈ ਛੋਟੇ ਨਾਂ ਹੁੰਦੇ ਆ, ਜਾਂ ਜ਼ਰੂਰੀ ਨਹੀਂ ਕੋਈ ਅਸੀਂ ਘਰੋਗੀ ਨਾਂ ਲਿਖਣਾ, ਜਿਹੜਾ ਉਹਦਾ ਐਕਚੁਅਲ ਨਾਂ ਹੈ ਉਹ ਵੀ ਲਿਖਿਆ ਜਾ ਸਕਦਾ।
ਜਿਵੇਂ ਕਿ ਇੱਥੇ ਬੱਚਿਆਂ ਦੇ ਨਾਂ ਨੇ, ਠੀਕ ਹੈ ਜੀ, ਤੁਸੀਂ ਉੱਥੇ ਲਿਖ ਸਕਦੇ ਹੋ। ਪਤਨੀ ਦੇ ਲਈ ਪਤੀ ਵੱਲੋਂ ਮੇਰੇ ਅਤਿ ਪਿਆਰੀ ਜੀਓ, ਮੇਰੀ ਪਿਆਰੀ ਰਾਣੀ, ਪ੍ਰਾਣ ਪਿਆਰੀ ਜੀਓ, ਕੋਈ ਵੀ ਜਿਹੜੇ ਸ਼ਬਦ ਨੇ ਉਹ ਵਰਤੇ ਜਾ ਸਕਦੇ ਨੇ। ਫਿਰ ਪਤੀ ਲਈ ਜਦੋਂ ਪਤਨੀ ਨੇ ਲਿਖਣੀ ਹੈ ਨਿੱਜੀ ਚਿੱਠੀ, ਮੇਰੇ ਪਿਆਰੇ ਪ੍ਰੀਤਮ, ਮੇਰੇ ਪਿਆਰੇ ਸਰਤਾਜ, ਮੇਰੇ ਸੁਆਮੀ ਜੀਓ। ਹੁਣ ਅਸੀਂ ਲਿਖਣਾ ਵੀ ਨਾ ਵਾਕਫਾਂ ਲਈ। ਨਾ ਵਾਕਫ ਕੌਣ ਹੁੰਦੇ ਨੇ? ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ, ਤਾਂ ਉਹਨਾਂ ਦੇ ਲਈ ਜਿਹੜੇ ਸ਼ਬਦ ਵਰਤਣੇ ਨੇ ਉਹ ਹੋਣਗੇ ਸ਼੍ਰੀਮਾਨ ਜੀ, ਸਤਿਕਾਰਯੋਗ ਸਰਦਾਰ ਜੀ, ਇਸ ਤਰੀਕੇ ਦੇ। ਅਤੇ ਹੁਣ ਜਿਹੜੀ ਸਰਕਾਰੀ ਜਾਂ ਵਪਾਰਕ ਚਿੱਠੀਆਂ ਨੇ, ਇਹਨਾਂ ਦੇ ਸੰਬੋਧਨੀ ਪਦ ਕਿਹੋ ਜਿਹੇ ਹੁੰਦੇ ਨੇ? ਸਭ ਤੋਂ ਪਹਿਲਾਂ ਵੀ ਕਾਗਜ਼ ਦੇ ਸੱਜੇ ਹੱਥ ਕੋਨੇ 'ਤੇ, ਮੀਨਸ ਖੂੰਜੇ 'ਤੇ, ਚਿੱਠੀ ਲਿਖਣ ਵਾਲੇ ਦਾ ਜਿਹੜਾ ਪਤਾ ਉਹ ਲਿਖਿਆ ਜਾਂਦਾ ਸੱਜੇ ਹੱਥ, ਇੱਧਰਲੇ ਹੱਥ। ਖੱਬੇ ਹੱਥ ਕੁਝ ਹੇਠਾਂ ਕਰਕੇ ਹਾਸ਼ੀਏ ਦੇ ਨਾਲ ਸੇਵਾ ਵਿਖੇ ਲਿਖਿਆ ਜਾਂਦਾ ਹੈ, ਇੱਥੇ ਸੇਵਾ ਵਿਖੇ ਲਿਖਿਆ ਜਾਏਗਾ। ਅਤੇ ਅਗਲੀ ਸਤਰ ਵਿੱਚ ਸੇਵਾ ਵਿਖੇ ਅਤੇ ਪਤੇ ਦੇ ਵਿਚਕਾਰ ਸਰਕਾਰੀ ਅਫਸਰ ਜਾਂ ਕੰਪਨੀ ਆਦਿ ਦਾ ਪੂਰਾ ਜਿਹੜਾ ਦਫ਼ਤਰੀ ਪਤਾ ਹੈ ਉਹ ਲਿਖਿਆ ਜਾਂਦਾ ਹੈ। ਆਮ ਤੌਰ 'ਤੇ ਇਸ ਪਤੇ ਵਿੱਚ ਜਿਹੜਾ ਨਾਂ ਹੈ ਉਹ ਸ਼ਾਮਿਲ ਨਹੀਂ ਹੁੰਦਾ, ਪਰ ਕਦੇ-ਕਦੇ ਸੰਬੰਧਿਤ ਵਿਅਕਤੀ ਦਾ ਜਾਤੀ ਧਿਆਨ ਦਿਵਾਉਣਾ ਹੋਵੇ ਤਾਂ ਉਹਦਾ ਨਾਂ ਵੀ ਲਿਖਿਆ ਜਾਂਦਾ ਹੈ। ਫਿਰ ਅੱਗੇ ਪਤਾ ਲਿਖਣ ਤੋਂ ਬਾਅਦ ਕਈ ਵਾਰੀ ਦੋ ਚਾਰ ਸ਼ਬਦਾਂ ਦੇ ਵਿੱਚ ਵਿਸ਼ੇ ਨਾਲ ਜਿਹੜੀ ਜਾਣਕਾਰੀ ਉਹ ਕਰਾਈ ਜਾਂਦੀ ਹੈ। ਹੁਣ ਵਿਸ਼ਾ ਕੀ ਹੈ? ਜਿਵੇਂ ਕਿ ਸਾਡੀ ਗਲੀ ਦੀ ਸਫਾਈ, ਜਾਂ ਗਲੀ ਪੱਕੀ ਕਰਾਉਣੀ ਹੈ, ਜਾਂ ਪਾਣੀ ਦਾ ਪ੍ਰਬੰਧ ਨਹੀਂ ਹੈ, ਮੀਨਸ ਅਸੀਂ ਕੋਈ ਵੀ ਵਿਸ਼ਾ ਲੈ ਸਕਦੇ ਹਾਂ। ਇਸ ਤੋਂ ਮਗਰਲੀ ਸਤਰ ਦੇ ਵਿੱਚ, ਮੀਨਸ ਇਸ ਤੋਂ ਬਾਅਦ ਵਾਲੀ ਸਤਰ ਦੇ ਵਿੱਚ ਖੱਬੇ ਹੱਥ ਸ਼੍ਰੀਮਾਨ ਜੀ ਆਦਿ ਸ਼ਬਦ ਨਾਲ ਸੰਬੋਧਿਤ ਕਰਕੇ ਜਿਹੜਾ ਕੌਮਾ ਉਹ ਪਾਇਆ ਜਾਂਦਾ ਹੈ। ਅਤੇ ਲਿਖ ਹੁਣ ਸਰਕਾਰੀ ਚਿੱਠੀਆਂ ਕਿਵੇਂ ਲਿਖਣੀਆਂ ਨੇ? ਹਰੀਪੁਰਾ, ਜ਼ਿਲ੍ਹਾ ਗੁਰਦਾਸਪੁਰ, ਫਿਰ ਤਾਰੀਖ ਪੈ ਜਾਏਗੀ, ਸੇਵਾ ਵਿਖੇ। ਹੁਣ ਕਿਹਨੂੰ ਲਿਖਣੀ ਹੈ? ਡਿਪਟੀ ਕਮਿਸ਼ਨਰ ਸਾਹਿਬ, ਜ਼ਿਲ੍ਹਾ ਗੁਰਦਾਸਪੁਰ, ਗੁਰਦਾਸਪੁਰ। ਹੁਣ ਵਿਸ਼ਾ ਕੀ ਲਿਆ? ਸਾਡੀ ਗਲੀ ਦੀ ਸਫਾਈ। ਕੋਈ ਵੀ ਇੱਥੇ ਜਿਹੜਾ ਤੁਸੀਂ ਵਿਸ਼ਾ ਆਪਣੇ ਅਕੋਰਡਿੰਗ ਲਿਖ ਸਕਦੇ ਹੋ। ਫਿਰ ਹੁਣ ਜਦੋਂ ਵਪਾਰਕ ਚਿੱਠੀ ਲਿਖਣੀ ਹੈ ਅਤੇ ਉਹਦੇ ਵਿੱਚ ਪਹਿਲਾਂ ਐਡਰੈਸ ਹੋ ਜਾਊਗਾ, ਕਿਹਨੂੰ ਲਿਖ ਰਹੇ ਹਾਂ, ਡੇਟ ਪੈ ਜਾਏਗੀ ਉੱਥੇ, ਸੇਵਾ ਵਿਖੇ, ਫਿਰ ਮੈਨੇਜਰ ਸਾਹਿਬ ਨੂੰ ਲਿਖ ਰਹੇ ਹਾਂ ਜਾਂ ਕੋਈ ਹੋਰ ਵਿਅਕਤੀ ਕਿਸ ਪੋਸਟ 'ਤੇ ਉਹਨੂੰ ਲਿਖਣਾ, ਰੀਗਲ ਪਬਲਿਸ਼ਰਸ ਬੰਬਈ। ਹੁਣ ਵਿਸ਼ਾ ਸਾਡਾ ਕੀ ਹੈ? ਲਾਇਬ੍ਰੇਰੀ ਦੇ ਲਈ ਕਿਤਾਬਾਂ ਮੰਗਵਾਉਣੀਆਂ ਨੇ। ਹੁਣ ਕਿਤਾਬਾਂ ਮੰਗਵਾਉਣੀਆਂ ਇਹ ਕੀ ਹੈ? ਵਪਾਰ ਹੈ। ਇਸ ਕਰਕੇ ਚਿੱਠੀ ਕਿਹੜੀ ਹੋ ਗਈ? ਵਪਾਰਕ ਚਿੱਠੀ ਹੋ ਗਈ। ਸ਼੍ਰੀਮਾਨ ਜੀ। ਹੁਣ ਫਿਰ ਇਹਦੇ ਲਈ ਕੀ ਨੋਟ ਹੈ? ਪਦਵੀ ਦੇ ਅੰਗਾਂ ਵਾਲੇ ਕਾਮੇ ਤੋਂ ਡੰਡੀ ਇੱਕ ਸੇਧ ਦੇ ਵਿੱਚ ਹੋਣੇ ਚਾਹੀਦੇ ਨੇ ਅਤੇ ਸੇਵਾ ਵਿਖੇ ਤੇ ਸ਼੍ਰੀਮਾਨ ਜੀ ਸ਼ਬਦ ਖੱਬੇ ਪਾਸੇ ਹਾਸ਼ੀਏ ਦੇ ਨਾਲ ਨਾਲ ਸ਼ੁਰੂ ਕਰਨੇ ਚਾਹੀਦੇ ਨੇ ਅਤੇ ਦੋਵੇਂ ਇੱਕ ਸੇਧ ਦੇ ਵਿੱਚੋਂ ਸ਼ੁਰੂ ਕਰਨੇ ਚਾਹੀਦੇ ਨੇ, ਆਰੰਭ ਕਰਨੇ ਚਾਹੀਦੇ ਨੇ। ਅੱਗੇ ਹੈ ਚਿੱਠੀ ਦਾ ਢਾਂਚਾ, ਵੀ ਚਿੱਠੀ ਕਿਸ ਤਰੀਕੇ ਨਾਲ ਲਿਖਣੀ ਹੈ। ਚਿੱਠੀ ਦੇ ਇਸ ਭਾਗ ਵਿੱਚ ਮਨੋਰਥ ਪੂਰਤੀ ਹੁੰਦੀ ਹੈ ਅਥਵਾ ਜਿਸ ਗੱਲ ਕਰਕੇ ਚਿੱਠੀ ਲਿਖੀ ਜਾਂਦੀ ਹੈ ਉਸ ਨੂੰ ਇਸ ਭਾਗ ਦੇ ਵਿੱਚ ਲਿਖਿਆ ਜਾਂਦਾ ਹੈ।
ਇਹ ਭਾਗ ਸੰਬੋਧਨੀ ਪਦ ਦੀ ਸਤਰ ਤੋਂ ਅਗਲੀ ਸਤਰ ਵਿੱਚ ਹਾਸ਼ੀਏ ਨਾਲ ਡੇਢ ਇੰਚ ਥਾਂ ਛੱਡ ਕੇ ਸ਼ੁਰੂ ਹੋ ਜਾਂਦਾ ਹੈ। ਤੇ ਇਮਤਿਹਾਨ ਵਿੱਚ ਇਸ ਸਵਾਲ ਦੇ ਨੰਬਰਾਂ ਅਨੁਸਾਰ ਇਸ ਭਾਗ ਨੂੰ ਲੰਮੇਰਾ ਜਾਂ ਛੋਟਾ ਅਸੀਂ ਕਰ ਸਕਦੇ ਹਾਂ। ਹੁਣ ਉਹਦੇ 'ਚ ਲਿਖਿਆ ਹੁੰਦਾ ਨਾ ਜਦੋਂ ਕਿ ਜੇ ਤੁਸੀਂ ਪਹਿਲਾ ਭਾਗ ਲਿਖਦੇ ਹੋ ਤਾਂ ਉਹਦੇ ਇੱਕ ਜਾਂ ਦੋ ਨੰਬਰ, ਵਿਚਕਾਰਲੇ ਭਾਗ ਦੇ ਤਿੰਨ ਨੰਬਰ, ਐਂਡ ਵਾਲੇ ਭਾਗ ਦੇ ਦੋ ਨੰਬਰ, ਤਾਂ ਤੁਸੀਂ ਉਹਦੇ ਅਕੋਰਡਿੰਗ ਇਹਨੂੰ ਵੱਡਾ ਛੋਟਾ ਕਰ ਸਕਦੇ ਹੋ, ਜਿਹੜਾ ਚਿੱਠੀ ਦਾ ਢਾਂਚੇ ਵਾਲਾ ਭਾਗ ਹੈ। ਤੇ ਇਸ ਭਾਗ ਨੂੰ ਲਿਖਣ ਲੱਗਿਆਂ ਚਿੱਠੀ ਰਚਨਾ ਸੰਬੰਧੀ ਦੱਸੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ, ਉਹਨਾਂ ਤੇ ਪੂਰਾ ਅਮਲ ਕਰਨਾ ਚਾਹੀਦਾ। ਆਮ ਤੌਰ ਤੇ ਹੁਣ ਜਿਹੜੀਆਂ ਨਿੱਜੀ ਚਿੱਠੀਆਂ ਨੇ, ਇਹਨਾਂ ਦੇ ਇਸ ਭਾਗ ਦੇ ਆਰੰਭ ਵਿੱਚ ਸਤਿ ਸ਼੍ਰੀ ਅਕਾਲ, ਨਮਸਕਾਰ ਜਾਂ ਨਮਸਤੇ ਆਦਿ ਸ਼ਬਦ ਵਰਤੇ ਜਾਂਦੇ ਹਨ, ਪਰ ਇਮਤਿਹਾਨ ਦੇ ਵਿੱਚ ਇਹ ਸ਼ਬਦਾਂ ਨੂੰ ਨਹੀਂ ਵਰਤਣਾ ਚਾਹੀਦਾ। ਸਰਕਾਰੀ ਜਾਂ ਵਪਾਰਕ ਚਿੱਠੀਆਂ ਦੇ ਇਸ ਭਾਗ ਦੇ ਆਰੰਭ ਵਿੱਚ ਆਈ ਹੋਈ ਚਿੱਠੀ ਦਾ ਸਾਰ, ਪਹਿਲਾਂ ਭੇਜੀ ਹੋਈ ਚਿੱਠੀ ਦਾ ਹਵਾਲਾ, ਜਿਹਦੇ ਵਿੱਚ ਨੰਬਰ ਤੇ ਤਾਰੀਖ ਦਿੱਤਾ ਜਾਂਦਾ ਹੈ, ਫਿਰ ਆਪ ਜੀ ਦੀ ਚਿੱਠੀ ਨੰਬਰ, ਉਹਦੇ ਸੰਬੰਧ ਦੇ ਵਿੱਚ ਬੇਨਤੀ ਹੈ, ਇਹ ਲਿਖਣ ਤੋਂ ਬਾਅਦ ਜਿਹੜੀ ਚਿੱਠੀ ਆ ਉਹ ਲਿਖਣੀ ਆ। ਸਰਕਾਰੀ ਚਿੱਠੀਆਂ ਵਿੱਚ ਅਸਲੀ ਗੱਲਾਂ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਇਹ ਜਿਹੜਾ ਸ਼ਬਦ ਆ ਲਿਖਣਾ ਬਹੁਤ ਜ਼ਰੂਰੀ ਹੁੰਦਾ ਹੈ। ਹਰ ਨਵਾਂ ਪੈਰਾ ਇੱਕ ਡੇਢ ਇੰਚ ਥਾਂ ਛੱਡ ਕੇ ਸ਼ੁਰੂ ਹੁੰਦਾ ਹੈ। ਤੇ ਨਿੱਜੀ ਚਿੱਠੀਆਂ ਦੇ ਢਾਂਚੇ ਨੂੰ ਸਮਾਪਤ ਕਰਨ ਤੋਂ ਪਹਿਲਾਂ ਜਿਹੜੀ ਸੁੱਖ ਸਾਂਦ ਹੈ ਉਹ ਪੁੱਛੀ ਤੇ ਦੱਸੀ ਜਾਂਦੀ ਹੈ। ਨਾਲੇ ਬੱਚਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਸਤਿਕਾਰ ਜਾਂ ਪੈਰੀਂ ਪੈਣਾ ਆਦਿ ਜਿਹੜੇ ਸ਼ਬਦ ਨੇ ਉਹ ਲਿਖੇ ਜਾਂਦੇ ਨੇ। ਇਸ ਤਰ੍ਹਾਂ ਦੀ ਚਿੱਠੀ ਦਾ ਆਰੰਭ ਹੈ ਜਿਹੜਾ ਝਟਪਟ ਹੋਣਾ ਚਾਹੀਦਾ। ਮੀਨਸ ਇਹ ਨਹੀਂ ਹੈ ਕਿ ਅਸੀਂ ਬਹੁਤ ਹੌਲੀ ਹੌਲੀ ਕਰ ਰਹੇ ਹਾਂ ਕਿ ਪਹਿਲੇ ਕੋਈ ਗੱਲ ਕਰ ਲਈ, ਕਦੇ ਕੋਈ ਗੱਲ ਕਰ ਲਈ, ਨਹੀਂ, ਇਹਦੀ ਜਿਹੜੀ ਸਟਾਰਟਿੰਗ ਹੈ ਛੇਤੀ ਹੋਣੀ ਚਾਹੀਦੀ ਹੈ। ਵਿਸ਼ੇਸ਼ ਕਰਕੇ ਸਰਕਾਰੀ ਚਿੱਠੀ ਦਾ ਜਿਹੜਾ ਸਾਰ ਹੈ, ਪਹਿਲੇ ਦੋ ਤਿੰਨ ਵਾਕਾਂ ਦੇ ਵਿੱਚ ਹੀ ਦੱਸ ਦੇਣਾ ਚਾਹੀਦਾ ਕਿ ਕੀ ਸਮੱਸਿਆ ਦੇ ਬਾਬਤ ਅਸੀਂ ਜਿਹੜੀ ਚਿੱਠੀ ਆ ਉਹ ਲਿਖ ਰਹੇ ਹਾਂ। ਉਪਰੰਤ ਜਿਹੜਾ ਵਿਸਥਾਰ ਆ ਉਹ ਦੇਣਾ ਚਾਹੀਦਾ। ਇਸ ਤਰ੍ਹਾਂ ਸਰਕਾਰੀ ਅਫਸਰ ਜਿਹੜਾ ਉਹ ਗੱਲ ਨੂੰ ਛੇਤੀ ਨਾਲ ਸਮਝ ਲਏਗਾ। ਹੁਣ ਅੰਤ ਕਿਵੇਂ ਕਰਨਾ? ਚਿੱਠੀ ਦੇ ਇਸ ਹਿੱਸੇ ਵਿੱਚ ਸਤਰ ਦਾ ਦੋ ਤਿਹਾਈ ਹਿੱਸਾ ਛੱਡ ਕੇ ਤੇ ਜਿਹਨੂੰ ਚਿੱਠੀ ਲਿਖੀ ਜਾ ਰਹੀ ਹੈ ਤਾਂ ਆਪਣੀ ਪਦਵੀ ਅਨੁਸਾਰ ਸ਼ਬਦ ਵਰਤ ਕੇ ਕਾਮਾ ਪਾਉਣਾ ਚਾਹੀਦਾ ਤੇ ਇਹਦੇ ਥੱਲੇ ਆਪਣਾ ਨਾਂ ਲਿਖ ਕੇ ਪੂਰਨ ਵਿਸ਼ਰਾਮ ਅਥਵਾ ਜਿਹੜੀ ਡੰਡੀ ਆ ਉਹ ਲਾ ਦੇਣੀ ਚਾਹੀਦੀ ਹੈ। ਤੇ ਨਿੱਜੀ ਚਿੱਠੀਆਂ ਦਾ ਅੰਤ ਹੁਣ ਤੁਸੀਂ ਦੇਖ ਰਹੇ ਹੋ। ਪੱਤਰਵਾਚਕ ਮੀਨਜ਼ ਕਿਹਨੂੰ ਚਿੱਠੀ ਲਿਖਣੀ ਹੈ, ਜਿਵੇਂ ਵੱਡੇ ਨੇ ਸਾਡੇ ਕੋਲ ਮਾਤਾ ਪਿਤਾ, ਚਾਚਾ, ਅਧਿਆਪਕ ਤੇ ਡਾਕਟਰ ਵਗੈਰਾ ਨੇ, ਤਾਂ ਉਹਨਾਂ ਨੂੰ ਕੀ ਲਿਖਾਂਗੇ ਅਸੀਂ? ਆਪ ਜੀ ਦਾ ਪਿਆਰਾ ਜਾਂ ਆਪ ਜੀ ਦੀ ਪਿਆਰੀ, ਆਪ ਜੀ ਦਾ ਆਗਿਆਕਾਰੀ ਸ਼ਬਦ ਲਿਖ ਕੇ ਰਿਸ਼ਤਾ ਲਿਖ ਦੇਣਾ ਚਾਹੀਦਾ, ਜਿਵੇਂ ਆਪ ਜੀ ਦਾ ਪਿਆਰਾ ਪੁੱਤਰ, ਆਪ ਜੀ ਦੀ ਪਿਆਰੀ ਪੁੱਤਰੀ ਜਾਂ ਸ਼ਾਗਿਰਦ ਜਾਂ ਆਗਿਆਕਾਰ ਸੇਵਕ। ਮੀਨਜ਼ ਤੁਸੀਂ ਆਪਣੇ ਅਹੁਦੇ ਦੇ ਅਕੋਰਡਿੰਗ ਜਿਹਨੂੰ ਤੁਸੀਂ ਚਿੱਠੀ ਲਿਖ ਰਹੇ ਹੋ ਉਹ ਤੁਹਾਡਾ ਕੀ ਲੱਗਦਾ, ਰਿਸ਼ਤਾ ਕੀ ਹੈ ਉਹਦੇ ਨਾਲ। ਫਿਰ ਜਿਹੜਾ ਕੋਈ ਉਸੇ ਉਮਰ ਦਾ ਹੋਵੇ, ਕੋਈ ਮਿੱਤਰ ਹੈ, ਭੈਣ ਭਰਾ ਹੈ, ਸਹੇਲੀ ਹੈ, ਤਾਂ ਉਹਨਾਂ ਨੂੰ ਕੀ ਲਿਖਣਾ? ਤੇਰਾ ਪਿਆਰਾ ਵੀਰ, ਤੇਰੀ ਪਿਆਰੀ ਭੈਣ, ਤੇਰਾ ਸੱਚਾ ਮਿੱਤਰ, ਤੇਰੀ ਪਿਆਰੀ, ਇਸ ਤਰੀਕੇ ਨਾਲ। ਫਿਰ ਜਦੋਂ ਛੋਟੇ ਭੈਣ ਭਰਾ ਹੈਗੇ, ਕੋਈ ਧੀ ਪੁੱਤ, ਭਤੀਜਾ, ਭਾਣਜਾ, ਭਾਣਜੀ ਜੋ ਵੀ, ਤਾਂ ਉਹਨਾਂ ਦੇ ਕੀ ਲਿਖਣਾ? ਤੇਰਾ ਪਿਆਰਾ ਵੀਰ, ਤੇਰੀ ਪਿਆਰੀ ਭੈਣ, ਤੇਰਾ ਪਿਆਰਾ ਪਿਤਾ, ਇਸ ਤਰੀਕੇ ਨਾਲ।
ਨਾ ਵਾਕਫਾਂ ਦੇ ਲਈ, ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ, ਤੁਹਾਡਾ ਸ਼ੁਭਚਿੰਤਕ, ਤੁਹਾਡਾ ਹਿੱਤੂ। ਪਤਨੀ ਦੇ ਲਈ ਤੁਹਾਡਾ ਪਿਆਰਾ ਸਾਥੀ, ਤੁਹਾਡਾ ਸੱਚਾ ਜੀਵਨ ਸਾਥੀ, ਤੇ ਪਤੀ ਦੇ ਲਈ ਤੁਹਾਡੀ ਪਿਆਰੀ ਸਾਥਣ, ਤੁਹਾਡੀ ਸੱਚੀ ਜੀਵਨ ਸਾਥਣ ਵਗੈਰਾ। ਫਿਰ ਸਰਕਾਰੀ ਜਾਂ ਜਿਹੜੀਆਂ ਵਪਾਰਕ ਚਿੱਠੀਆਂ ਨੇ, ਉਹਨਾਂ ਦਾ ਅੰਤ ਕਿਵੇਂ ਕਰਨਾ? ਸਰਕਾਰੀ ਜਾਂ ਵਪਾਰਕ ਚਿੱਠੀਆਂ ਦਾ ਅੰਤ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਆਪ ਦਾ ਦਾਸ, ਆਪ ਦੀ ਦਾਸੀ ਜਾਂ ਆਪ ਜੀ ਦਾ ਆਗਿਆਕਾਰ, ਆਪ ਜੀ ਦੀ ਆਗਿਆਕਾਰਨ, ਆਪ ਜੀ ਦਾ ਵਿਸ਼ਵਾਸ ਪਾਤਰ, ਆਪ ਜੀ ਦਾ ਹਿੱਤੂ ਜਾਂ ਆਪ ਜੀ ਦਾ ਸ਼ੁਭ ਚਿੰਤਕ, ਇਹ ਲਿਖਣਾ ਜ਼ਰੂਰੀ ਹੈ। ਕਈ ਵਾਰ ਜਿਹੜੇ ਸਰਕਾਰੀ ਚਿੱਠੀਆਂ ਨੇ, ਉਹਦੇ ਵਿੱਚ ਪਤਾ ਹੇਠਾਂ ਦਿੱਤੇ ਨਾਂ ਨਾਲ ਹੀ ਲਿਖ ਦਿੱਤਾ ਜਾਂਦਾ। ਉਸ ਹਾਲਤ ਵਿੱਚ ਜਿਹੜੀ ਅੰਤਲੀ, ਮੀਨਜ਼ ਬਿਲਕੁਲ ਐਂਡ ਵਾਲੀ, ਆਖਰੀ ਜਾਂ ਇਸ ਤੋਂ ਪਿਛਲੀ ਜਿਹੜੀ ਸਤਰ ਹੁੰਦੀ ਹੈ, ਉਹਦੇ ਖੱਬੇ ਪਾਸੇ ਜਿਹੜੀ ਮਿਤੀ ਹੈ ਉਹ ਲਿਖ ਦਿੱਤੀ ਜਾਂਦੀ ਹੈ। ਜੇ ਚਿੱਠੀ ਨਾਲ ਕੁਝ ਜ਼ਰੂਰੀ ਕਾਗਜ਼ ਜਾਂ ਸਰਟੀਫਿਕੇਟ ਨਾਲ ਨੱਥੀ ਕਰੇ ਜਾਣ, ਤਾਂ ਅੰਤ ਵਿੱਚ ਉਹਨਾਂ ਦਾ ਵੇਰਵਾ ਜ਼ਰੂਰ ਦੇਣਾ ਚਾਹੀਦਾ ਵੀ ਨਾਲ ਨੱਥੀ ਕਿਸੇ ਚੀਜ਼ ਦੀ ਤੁਸੀਂ ਫੋਟੋਕਾਪੀ ਲਗਾ ਰਹੇ ਹੋ ਜਾਂ ਕੋਈ ਹੋਰ ਚੀਜ਼ ਤੁਸੀਂ ਨੇ ਅਟੈਚ ਕੀਤੀ ਹੈ। ਜਦ ਵਪਾਰਕ ਚਿੱਠੀ ਬਹੁਤ ਸਾਰਾ ਮਾਲ ਮੰਗਵਾਉਣ ਦੇ ਲਈ ਲਿਖੀ ਜਾਏ, ਤਾਂ ਪਤੇ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਦਾ ਨਾਂ ਹੈ ਉਹ ਵੀ ਲਿਖ ਦੇਣਾ ਚਾਹੀਦਾ। ਫਿਰ ਸਿਰਨਾਵਾਂ, ਜਿਸ ਨੂੰ ਚਿੱਠੀ ਲਿਖੀ ਗਈ ਹੋਵੇ ਉਸ ਦਾ ਠੀਕ ਠਾਕ ਤੇ ਪਤਾ ਸੋਹਣੀ ਲਿਖਾਈ ਦੇ ਵਿੱਚ ਲਿਖਣਾ ਚਾਹੀਦਾ, ਤਾਂ ਜੋ ਗਲਤੀ ਨਾਲ ਉਹ ਜਿਹੜੀ ਚਿੱਠੀ ਹੈ ਕਿਸੇ ਹੋਰ ਨੂੰ ਨਾ ਮਿਲ ਜਾਵੇ। ਹੁਣ ਜਿਹੜੀ ਪੁਰਾਣੇ ਟਾਈਮ ਦੇ ਵਿੱਚ ਦੇਖੋ ਟਿਕਟ ਲੱਗਦੀ ਸੀ, ਤਾਂ ਕਿਹਨੂੰ ਤੁਸੀਂ ਚਿੱਠੀ ਲਿਖ ਰਹੇ ਹੋ ਤਾਂ ਉਹਦਾ ਜਿਹੜਾ ਐਡਰੈਸ ਹੈ ਇੱਥੇ ਉਹ ਲਿਖੋਗੇ ਤੁਸੀਂ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.